ਬਾਈਬਲ ਉਹਦੇ ਬਾਰੇ ਬਹੁਤ ਕੁਝ ਦੱਸਦੀ ਆ। ਕਹਾਵਤਾਂ ਦੀ ਕਿਤਾਬ ਪੜ੍ਹਦੇ ਆ, ਉਹਦੇ ਵਿੱਚ ਬਹੁਤ ਕੁਝ ਲਿਖਿਆ ਹੋਇਆ। ਉਹਦੇ ਵਿੱਚੋਂ ਮੈਂ ਇੱਕ ਆਇਤ ਪੜ੍ਹ ਕੇ ਆਪਣੀ ਗੱਲ ਤੁਹਾਡੇ ਨਾਲ ਕਰਨੀ ਚਾਹੁੰਦਾ। ਕਹਾਵਤਾਂ ਦੀ ਕਿਤਾਬ ਦੇ ਵਿੱਚੋਂ, ਕਹਾਵਤਾਂ ਦੀ ਕਿਤਾਬ ਉਹਦਾ 7 ਅਧਿਆਏ, ਉਹਦਾ 7 ਵਚਨ, ਕੋਈ ਪੰਜਾਬੀ ਵਿੱਚ ਵੀ ਪੜ੍ਹਦੇ ਹੋ, ਹਿੰਦੀ ਵਿੱਚ ਵੀ ਪੜ੍ਹਦੇ ਹੋ। ਦੇਖਿਓ ਉੱਥੇ ਕੀ ਲਿਖਿਆ ਜਰਾ। Hallelujah.
Praise the Lord.
7:7। ਹਾਂਜੀ।
ਤਾਂ ਮੈਂ ਵੇਖਿਆ ਕਿ ਭੋਲਿਆਂ ਵਿੱਚੋਂ, ਗੱਭਰੂਆਂ ਵਿੱਚੋਂ ਇੱਕ ਜਵਾਨ ਨਿਰਬੁੱਧ ਜਿਹਾ।
ਬਸ ਬਸ ਜੀ, thank you, thank you. Hindi ਵਿੱਚ ਹੈਗਾ ਕਿਸੇ ਕੋਲ ਬਾਈਬਲ? ਮੇਰੇ ਵਾਲੀ ਬਾਈਬਲ ਵੀ ਅੰਦਰ ਲੈ ਗਏ, ਮੈਨੂੰ ਪਤਾ ਨਹੀਂ। ਹਾਂ, ਇੱਥੇ ਲਿਖਿਆ ਜਿਹੜਾ ਜਵਾਨ ਸੀਗਾ, ਇੱਕ ਤਾਂ ਉਹ ਭੋਲਾ ਸੀਗਾ ਤੇ ਦੂਜਾ ਕੀ ਸੀਗਾ? ਅਗਰ ਤੁਸੀਂ ਪੂਰਾ ਅਧਿਆਇ ਪੜ੍ਹੋਗੇ ਹੋ ਤੇ ਫਿਰ ਸਾਰੀ ਸਟੋਰੀ ਤੁਹਾਨੂੰ ਸਮਝ ਆ ਜਾਣੀ ਹੈ। ਲਿਖਿਆ ਉਹ ਨਿਰਬੁੱਧ ਵੀ ਸੀਗਾ ਤੇ ਵਿਚਾਰਾ ਕੀ ਸੀਗਾ? ਭੋਲਾ। ਇਹਦਾ ਮਤਲਬ ਇਹ ਆ ਕਿ ਉਹਦੀ ਜਵਾਨੀ ਦੀ ਅਵਸਥਾ ਜਿਹੜੀ ਆ, ਉਹ ਕੀ ਹੋ ਰਹੀ ਸੀਗੀ? ਸ਼ੁਰੂ ਹੋ ਰਹੀ ਸੀਗੀ। ਤੇ ਲਿਖਿਆ ਉਹ ਇਹੋ ਜਿਹੇ ਰਾਹ ਤੇ ਤੁਰ ਪਿਆ ਤੇ ਜਦੋਂ ਉਹ ਦੇਖਿਆ ਤੇ ਉਹਨੂੰ ਇੱਕ ਜਨਾਨੀ ਮਿਲ ਪਈ ਔਰ ਉਹਨੇ ਉਹਨੂੰ ਫੁਸਲਾ ਲਿਆ। ਕਿਉਂਕਿ ਉਹ ਕੀ ਸੀਗਾ? ਜ਼ੋਰ ਨਾਲ ਬੋਲੋ ਜਰਾ। ਹਾਲੇ ਉਹਨੂੰ ਸਮਾਜ ਦੇ ਬਾਰੇ ਪਤਾ ਨਹੀਂ, ਲੋਕਾਂ ਦੇ ਬਾਰੇ ਪਤਾ ਨਹੀਂ, ਉਹਨੂੰ ਚਲਾਕੀਆਂ ਦੇ ਹੁਸ਼ਿਆਰੀਆਂ ਦਾ ਪਤਾ ਨਹੀਂ। ਹਾਲੇ ਉਹਨੇ ਠੇਡਾ ਨਹੀਂ ਖਾਧਾ। ਕੀ ਨਹੀਂ ਖਾਧਾ? ਠੇਡਾ ਨਹੀਂ ਖਾਧਾ, ਠੋਕਰ ਨਹੀਂ ਖਾਧੀ। ਹਾਲੇ ਉਹ ਕਿਸੇ ਦੇ ਜਾਲ ਵਿੱਚ, ਕਿਸੇ ਦੇ ਸ਼ਿਕੰਜੇ ਵਿੱਚ ਫਸਿਆ ਨਹੀਂ ਸੀਗਾ। ਉਹ ਬਿਲਕੁਲ ਨਿਰਬੁੱਧ ਸੀਗਾ ਔਰ ਉਹਦੀਆਂ ਦਾਅ ਪੇਚ ਵਾਲੀਆਂ ਚਾਲਾਂ ਨੂੰ ਉਹ ਸਮਝ ਨਹੀਂ ਪਾਇਆ। ਲਿਖਿਆ ਉਹਨੇ ਆਪਣੇ ਸ਼ਬਦਾਂ ਦੇ ਹੇਰ ਫੇਰ ਦੇ ਵਿੱਚ ਉਹਨੂੰ ਲੈ ਲਿਆ ਤੇ ਉਹਨੂੰ ਲੈ ਗਈ। ਤੇ ਉਹਨੇ ਸਾਰਾ ਕੁਝ ਉੱਥੇ ਲਿਖਿਆ ਉਹਦੇ ਨਾਲ ਬਾਅਦ ਚ ਕਿੱਦਾਂ ਕਿੱਦਾਂ ਉਹਨੇ ਕਿਹਾ, ਕਿੱਦਾਂ ਕਿੱਦਾਂ ਉਹਨੂੰ ਤਿਆਰ ਕੀਤਾ ਆਪਣੇ ਦੇ ਲਈ। ਏਦਾਂ ਹੀ ਨਸ਼ੇ ਵਾਲੇ ਬੰਦੇ ਵੀ ਆ। ਜਦੋਂ ਕਿਸੇ ਨੂੰ ਲੱਗਦਾ ਨਾ ਉਹ ਜ਼ਿਆਦਾ, ਮੈਂ ਤੁਹਾਨੂੰ ਦੱਸਦਾ, ਮੈਂ ਨਹੀਂ ਨਸ਼ਾ ਕੀਤਾ ਕੋਈ, ਪ੍ਰਭੂ ਦੀ ਕਿਰਪਾ ਨਾਲ, ਸੱਚੀ ਗੱਲ ਆ। ਟੇਸਟ ਦੇਖਿਆ, ਲੱਗਾ ਨਹੀਂ ਕੋਈ ਟੇਸਟ, ਸ਼ਰਾਬ ਦਾ ਤੇ ਅਫੀਮ ਦਾ ਟੇਸਟ ਦੇਖਿਆ। ਸ਼ਰਾਬ ਮੈਨੂੰ ਪਿਲਾਈ ਤਾਂ ਪਿਲਾਈ ਸੀਗੀ ਸਾਡੇ ਰਿਸ਼ਤੇਦਾਰਾਂ ਨੇ ਧੱਕੇ ਦੇ ਨਾਲ, ਮੇਰੇ ਜੀਜਾ ਜੀ ਨੇ, ਉਦੋਂ ਮਸੀਹ ਵਿੱਚ ਨਹੀਂ ਸੀਗੇ। ਉਹ ਜਦੋਂ ਮੈਂ ਪੀ ਕੇ ਉਹਦੇ ਮਗਰ ਤੁਰਿਆ ਜਾਂਦਾ ਸੀ ਤਾਂ ਉਹ ਮੇਰੇ ਮੂਹਰੇ ਤੁਰੇ ਸੀ, ਕਦੀ ਮੈਂ ਉਹਦੇ ਸੱਜੇ ਚੱਲ ਜਾਂਦਾ ਸੀ, ਕਦੀ ਖੱਬੇ ਚੱਲ ਜਾਂਦਾ ਸੀ। ਬਸ ਮੈਨੂੰ ਉਦੋਂ ਡਰ ਲੱਗਾ ਵੀ ਇਹ ਨਹੀਂ ਸਹੀ ਕੰਮ, ਚੱਕਰ ਆਉਂਦੇ ਨੇ। ਤੇ ਅਫੀਮ ਜਿੱਥੇ ਮੈਂ ਕੰਮ ਸਿੱਖਦਾ ਸੀਗਾ, ਮੇਰੇ ਉਸਤਾਦ ਖਾਂਦੇ ਸੀਗੇ, ਤੇ ਜਦੋਂ ਉਹਨੇ ਖਾਣੀ ਤੇ ਉਹਨੇ ਮੈਨੂੰ ਕਹਿਣਾ, "ਤੂੰ ਚਾਹ ਲੈ ਕੇ ਆ।"
ਉਹਨੇ ਚੜ੍ਹ ਕੇ ਉੱਤੋਂ ਖਾਣੀ ਤੇ ਬਾਅਦ 'ਚ ਚਾਹ ਪੀਣੀ। ਮੈਂ ਕਿਹਾ ਪਤਾ ਨਹੀਂ ਕੀ ਖਾਂਦਾ। ਇੱਕ ਦਿਨ ਮੈਂ ਚੜ੍ਹਿਆ ਉੱਥੇ ਉਸ ਜਗ੍ਹਾ ਤੇ, ਉਹਦੀ ਜਗ੍ਹਾ ਤੇ, ਉੱਥੇ ਲਿਫਾਫੇ ਦੇ ਵਿੱਚ ਪਲਾਸਟਿਕ ਦੇ ਲਪੇਟੀ ਹੋਈ ਸੀ ਤੇ ਕਾਲੀ ਜਿਹੀ, ਮੈਂ ਇੰਨੀ ਕੁ ਤੋੜ ਕੇ ਖਾਧੀ ਤੋ ਮੈਂ ਉਹਨੂੰ ਚੱਬਣ ਲੱਗ ਪਿਆ। ਉਹ ਇੱਧਰੋਂ ਦੰਦ ਲੱਥੇ, ਇੱਧਰ ਲੱਗ ਜਿਵੇਂ ਇੱਧਰੋਂ ਇੱਧਰ ਇੱਦਾਂ, ਲੇਕਿਨ ਉਹਦਾ ਟੇਸਟ ਜਿਹੜਾ ਨਸ਼ਾ ਸੀਗਾ ਹੋਣ ਲੱਗ ਪਿਆ। ਤੇ ਮੈਂ ਕਿਹਾ ਮੈਂ ਘਰ ਜਾਣਾ। ਮਤਲਬ ਟੇਸਟ ਦੇਖਿਆ, ਪ੍ਰਭੂ ਦੀ ਕਿਰਪਾ ਨਾਲ 17 18 ਸਾਲ ਦੀ ਉਮਰ ਦੇ ਵਿੱਚ ਪ੍ਰਭੂ ਨੇ ਮੈਨੂੰ ਫੜ ਲਿਆ। ਮੈਂ ਨਹੀਂ ਪ੍ਰਭੂ ਨੂੰ ਫੜਿਆ, ਕਿਹਨੇ ਫੜਿਆ? ਪ੍ਰਭੂ ਨੇ ਮੈਨੂੰ ਫੜ ਲਿਆ। ਉਹ ਜਿਹੜੀ ਨਿਰਬੁੱਧਤਾ ਦੀ ਅਵਸਥਾ ਸੀਗੀ, ਉਸ ਵੇਲੇ ਮੈਂ ਪ੍ਰਭੂ ਦੇ ਹੱਥ ਆ ਗਿਆ। ਸ਼ੈਤਾਨ ਦੇ ਹੱਥਾਂ ਚ ਆਉਣ ਦੀ ਬਜਾਏ ਪ੍ਰਭੂ ਦੇ ਹੱਥਾਂ ਵਿੱਚ ਆ ਗਿਆ ਔਰ ਉਸ ਅਵਸਥਾ ਤੋਂ ਪ੍ਰਭੂ ਦੇ ਨਾਲ ਚੱਲਦੇ ਚੱਲਦੇ ਅੱਜ ਤੱਕ ਪ੍ਰਭੂ ਲੈ ਕੇ ਆਇਆ। ਔਰ ਇਹਦਾ ਮਤਲਬ ਇਹ ਨਹੀਂ ਕਿ ਰਸਤੇ 'ਚ ਸਮੱਸਿਆਵਾਂ ਨਹੀਂ ਆਈਆਂ, ਆਪਸ਼ਨਾਂ ਨਹੀਂ ਆਈਆਂ, ਫਸਲਾਉਣ ਵਾਲੇ ਨਹੀਂ ਮਿਲੇ, ਭਰਮਾਉਣ ਵਾਲੇ ਨਹੀਂ ਮਿਲੇ ਜਾਂ ਮਿਲੀਆਂ ਨਹੀਂ, ਸਾਰਾ ਕੁਝ ਮਿਲਿਆ। ਮੇਰੇ ਬੇਟੇ ਬੈਠੇ ਇੱਥੇ, ਅਸੀਂ 5-7 ਜਣੇ ਆਏ, ਬੇਟੇ ਮੇਰੇ ਬੈਠੇ ਆ, ਦੋਨਾਂ ਨੂੰ ਮੈਂ ਸਟੱਡੀ ਕਰਨ ਲਈ ਘੱਲਿਆ। ਉਹਨਾਂ ਦੀ ਅਵਸਥਾ ਇਹੋ ਹੀ ਚੱਲਦੀ ਪਈ ਆ। ਉਹ ਫਟਾਫਟ ਜਿਹੜੀ ਗੱਲ ਆਪਾਂ ਉਹਨਾਂ ਨੂੰ ਸਿਖਾਵਾਂਗੇ ਸ਼ਾਇਦ ਉਹਦੇ ਮਗਰ ਨਹੀਂ ਲੱਗਣਗੇ, ਕਿਸੇ ਹੋਰ ਗੱਲ ਮਗਰ ਫਟਾਫਟ ਲੱਗ ਜਾਣਗੇ, ਕਿਉਂਕਿ ਉਹਨਾਂ ਦੀ ਹਾਲੇ ਨਿਰਬੁੱਧਤਾ ਜਿਹੜੀ ਆ ਉਹ ਚੱਲਦੀ ਪਈ ਆ। ਜਿਸ ਦਿਨ ਉਹਨੇ ਉਹਨੂੰ ਫੁਸਲਾ ਕੇ ਕਿਸੇ ਗਲਤ ਕੰਮ 'ਚ ਫਿੱਟ ਕਰ ਦਿੱਤਾ, ਉਸ ਦਿਨ ਅੱਖਾਂ ਖੁੱਲ ਜਾਣੀਆਂ ਔਰ ਫਿਰ ਪਤਾ ਲੱਗੇਗਾ ਵੀ ਏਦਾਂ ਵੀ ਹੁੰਦਾ। ਤੇ ਲਿਖਿਆ ਨਿਰਬੁੱਧੂਆਂ ਦੇ ਵਿੱਚੋਂ, ਭੋਲਿਆਂ ਦੇ ਵਿੱਚੋਂ ਜਵਾਨ ਸੀਗਾ ਉਹ। ਹਾਲੇਲੂਇਆ। ਔਰ ਉਹ ਲੈ ਗਈ ਆਪਣੇ ਸ਼ਿਕੰਜੇ ਵਿੱਚ। ਅੱਜ ਬਹੁਤ ਸਾਰੇ ਨੌਜਵਾਨ ਏਦਾਂ ਹੀ ਫਸੇ ਹੋਏ ਆ ਕਿ ਪ੍ਰਭੂ ਦੇ ਦਾਸਾਂ ਦੀ ਜ਼ਿੰਮੇਵਾਰੀ ਹੈ ਉਹ ਉਹਨਾਂ ਨੂੰ ਕੱਢਣਾ, ਪ੍ਰਭੂ ਦੇ ਦਾਸਾਂ ਦਾ ਹੀ ਬੋਝ ਆ ਨਸ਼ਿਆਂ ਤੋਂ ਆਜ਼ਾਦ ਕਰਨ ਦੇ ਲਈ ਅਸੀਂ ਸੈਮੀਨਾਰ ਰੱਖੀਏ, ਇਹਨਾਂ ਦਾ ਹੀ ਇਕੱਲਿਆਂ ਦਾ ਕੰਮ ਨਹੀਂ। ਜਿੰਨੇ ਕਲੀਸਿਆ ਦੇ ਲੋਕ ਆ, ਜਿੰਨੇ ਸਾਡੇ ਪੰਜਾਬ ਕ੍ਰਿਸਚਨ ਮੂਵਮੈਂਟ ਦੇ ਲੋਕ ਆ, ਜਿੰਨੇ ਹੋਰ ਵੀ ਸਾਰੇ ਪ੍ਰਧਾਨ ਹੈਗੇ, ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ। Hallelujah, hallelujah. ਮੈਂ ਵੀ ਇਹਨੂੰ ਕੋਸ਼ਿਸ਼ ਕਰਦਾ ਹੁੰਦਾ, ਮੈਂ 15 ਅਗਸਤ ਦੇ ਉੱਤੇ ਅਸੀਂ ਇੱਕ ਪੈਦਲ ਮਾਰਚ ਕੱਢੀਦਾ ਪਿੰਡ ਦੇ ਵਿੱਚ। ਸਾਡੇ ਕੋਲ ਪੂਰਾ ਉਹ ਝੰਡੀਆਂ ਦੇ ਉੱਤੇ ਲਿਖਿਆ ਹੋਇਆ ਹੁੰਦਾ, ਨਸ਼ੇ ਛੱਡੋ, ਪਾਪ ਛੱਡੋ, ਇੱਦਾਂ ਦੀਆਂ ਗੱਲਾਂ ਉੱਤੇ ਲਿਖਿਆ ਹੁੰਦਾ। ਔਰ ਅਸੀਂ ਪਿੰਡ ਦੇ ਵਿੱਚ ਕੱਢਦੇ ਹਾਂ। ਇੱਕ ਦਿਨ ਅਸੀਂ ਬਿਨਾਂ ਪਰਮਿਸ਼ਨ ਤੋਂ ਹੀ ਬਾਈਪਾਸ ਚਲੇ ਗਏ, ਬਾਈਪਾਸ ਤੋਂ ਘੁੰਮ ਕੇ ਆ ਗਏ, ਮੂਹਰੇ ਪੁਲਿਸ ਖੜੀ ਸੀ। ਕਹਿੰਦੇ 15 ਅਗਸਤ ਨੂੰ ਤੁਸੀਂ ਕੀ ਕਰਦੇ ਫਿਰਦੇ? ਮੈਂ ਕਿਹਾ ਲੋਕਾਂ ਨੂੰ ਜਾਗਰੂਕ ਕਰਦੇ, ਦੇਸ਼ ਦਾ ਆਜ਼ਾਦ ਹੋਏ ਇੰਨਾ ਸਾਲ ਹੋ ਗਏ ਆ ਤੇ ਹਾਲੇ ਤੁਸੀਂ ਗੁਲਾਮ ਹੀ ਆ ਨਸ਼ੇ ਦੇ, ਇਹ ਚੋਂ ਵੀ ਨਿਕਲਣਾ ਹੈ। Hallelujah, hallelujah. ਔਰ ਅੱਜ ਮੈਂ ਇਹ ਕਹਿਣਾ ਚਾਹਨਾ ਕਿ ਉਸ ਭੋਲੇ ਨੂੰ ਅਗਰ ਤੁਸੀਂ ਬਚਪਨ ਤੋਂ ਹੀ ਉਸੇ ਟਾਈਮ ਤੋਂ ਤੁਸੀਂ ਫੜ ਲਓਗੇ ਤਾਂ ਸ਼ੈਤਾਨ ਦੇ ਕੋਲੋਂ ਨਹੀਂ ਜਾਵੇਗਾ, ਉਹ ਬਚ ਜਾਵੇਗਾ।
ਹਾਲੇਲੂਇਆ। ਉਹ ਪ੍ਰਭੂ ਦੇ ਪਿੱਛੇ ਚੱਲਣ ਵਾਲਾ ਬਣ ਜਾਏਗਾ। ਸਾਨੂੰ ਚਾਹੀਦਾ ਹੈ ਇਹੋ ਜਿਹੇ ਪ੍ਰੋਗਰਾਮ ਕਰਨ ਦੀ ਲੋੜ ਆ ਔਰ ਇਹੋ ਜਿਹੀ ਜਾਗ੍ਰਿਤੀ ਲਿਆਉਣ ਦੀ ਲੋੜ ਆ। ਅਸੀਂ ਆਪਣੇ ਚਰਚਾਂ ਦੇ ਵਿੱਚੋਂ, ਆਪਣੇ ਲੋਕਾਂ ਦੇ ਵਿੱਚੋਂ, ਜਦੋਂ ਪਾਦਰੀ ਸਾਹਿਬ ਨੇ ਫੋਨ ਕੀਤਾ ਮੈਨੂੰ ਤੇ ਮੈਨੂੰ ਦੱਸਿਆ ਇਸ ਤਰ੍ਹਾਂ ਕਰਕੇ ਸੈਮੀਨਾਰ ਰੱਖਿਆ, ਪੋਸਟ ਬਾਅਦ ਵਿੱਚ ਆਈ, ਫੋਨ ਪਹਿਲਾਂ ਹੀ ਆ ਗਿਆ ਸੀਗਾ। ਮੈਂ ਕਿਹਾ ਪਾਸੀ ਅਸੀਂ ਆਵਾਂਗੇ ਔਰ ਨਾਲ ਨੌਜਵਾਨਾਂ ਨੂੰ ਵੀ ਲੈ ਕੇ ਆਵਾਂਗੇ। ਮੈਂ ਪੂਰਾ ਧੰਨਵਾਦ ਕਰਦਾ, ਖੁਦਾ ਸਾਰਿਆਂ ਨੂੰ ਬੜੀ ਬਰਕਤ ਦੇ ਔਰ ਆਸ਼ੀਸ਼ ਦੇ। ਬਚਪਨ ਤੋਂ ਹੀ ਲੋਕਾਂ ਨੂੰ ਫੜਨਾ ਸ਼ੁਰੂ ਕਰੀਏ। ਔਰ ਇੱਕ ਗੱਲ ਮੈਂ ਬੋਲਣੀ ਚਾਹੁੰਦਾ, ਸਿੱਖਣ ਸਿਖਾਉਣ ਦੀ ਜਿਹੜੀ ਉਮਰ ਆ ਉਹ ਕਿਹੜੀ ਆ ਬਾਈਬਲ ਦੇ ਮੁਤਾਬਕ, ਬਿਬਲੀਕਲੀ ਕਿਹੜੀ ਉਮਰ ਵਿੱਚ ਬੱਚਾ ਸਿੱਖਣਾ ਸ਼ੁਰੂ ਕਰਦਾ ਹੈ? 5 ਸਾਲ ਦਾ ਹੋ ਕੇ, 6 ਸਾਲ ਦਾ ਹੋ ਕੇ? ਬਾਈਬਲ 'ਚ ਤਾਂ ਇਹ ਲਿਖਿਆ ਕਿ 7 ਸਾਲ ਦਾ ਬੱਚਾ ਰਾਜ ਕਰਨ ਲੱਗ ਪਿਆ, 8 ਸਾਲ ਦਾ ਬੱਚਾ ਰਾਜ ਕਰਨ ਲੱਗ ਪਿਆ। ਕਦੋਂ ਸਿੱਖਿਆ ਫਿਰ ਉਹਨੇ ਸਾਰਾ ਕੁਝ? ਤੇ ਉਹਨੇ ਬਦਲਾਅ ਵੀ ਲਿਆਂਦੇ ਆ, ਉੱਥੇ ਲਿਖਿਆ ਹੋਇਆ। ਜਦੋਂ ਪੇਟ ਵਿੱਚ ਹੁੰਦਾ ਨਾ, ਉਦੋਂ ਹੀ ਸਿੱਖਣਾ ਸ਼ੁਰੂ ਹੋ ਜਾਂਦਾ, ਮਾਂ ਦੇ ਪੇਟ ਵਿੱਚ। ਪੁਰਾਣੇ ਨੇਮ ਦੇ ਵਿੱਚ ਯਾਕੂਬ ਨੇ ਝੰਡਾ ਗੱਡਿਆ, ਇੱਕ ਡੰਡੇ ਤੇ ਰੰਗ ਫੇਰ ਕੇ ਲੱਕੜੀ ਲਾਤੀ, ਜਿੱਦਾਂ ਦਾ ਲੱਕੜੀ ਲਾਈ ਸੀ ਉਦਾਂ ਦੀਆਂ ਭੇਡਾਂ ਜੰਮੀਆਂ। ਔਰ ਨਵੇਂ ਅਹਿਦਨਾਮੇ ਦੇ ਵਿੱਚ ਜਦੋਂ ਯੀਸ਼ੂ ਮਸੀਹ ਆਪਣੀ ਮਾਂ ਦੇ ਪੇਟ ਵਿੱਚ ਸੀਗਾ ਤੇ ਯੂਹੰਨਾ ਆਪਣੀ ਮਾਂ ਦੇ ਪੇਟ ਵਿੱਚ ਸੀਗਾ, ਲਿਖਿਆ ਦੋਨਾਂ ਨੇ ਆਪਸ ਵਿੱਚ ਇੱਕ ਦੂਜੇ ਨੂੰ ਜੈ ਮਸੀਹ ਦੀ, ਨਮਸਕਾਰ, ਸਲਾਮ, ਦੁਆ ਉਹਨਾਂ ਨੇ ਕੀਤਾ। ਇਹਦਾ ਮਤਲਬ ਉਹਦੇ ਪੇਟ ਵਿੱਚ ਉਹਨੂੰ ਕਹਿੰਦੇ ਅਕਸ ਪੈਣਾ ਇੱਕ ਦੂਜੇ ਦੇ ਉੱਤੇ। ਜਦੋਂ ਤੁਸੀਂ ਚੰਗੀਆਂ ਗੱਲਾਂ ਕਰੋਗੇ, ਚੰਗੇ ਕੰਮ ਕਰੋਗੇ, ਪ੍ਰਾਰਥਨਾ 'ਚ ਬੈਠੋਗੇ, ਬਿਠਾਓਗੇ ਔਰ ਸੁਣਾਓਗੇ, ਜਿਹੜਾ ਪੇਟ ਵਿੱਚ ਆ ਉਹਦੇ ਵੀ ਕੰਨ ਬਣਦੇ ਪਏ ਅੰਦਰ, ਉਹ ਜ਼ਰੂਰ ਸੁਣੇਗਾ, ਉਹ ਜ਼ਰੂਰ ਸੁਣੇਗਾ। ਪਰਮੇਸ਼ਵਰ ਦੀ ਕਿਰਪਾ ਉਹਦੇ ਤੇ ਹੋ ਜਾਏਗੀ। ਹਾਲੇਲੂਇਆ। ਖੁਦਾ ਤੁਹਾਨੂੰ ਬਰਕਤ ਦੇ। Thank you, God bless you pastor ਜੀ, thank you.
ਜ਼ੋਰ ਨਾਲ ਤਾੜੀ ਮਾਰਾਂਗੇ।